ਇਹ ਸਾਡੇ ਰਵਾਨਾ ਹੋ ਚੁੱਕੀ ਹੈ ਬਰਾਤ, ਪਰ ਤੁਸੀਂ ਚੈੱਕ ਦੇਖ ਹੀ ਸਕਦੇ ਹੋ, ਬਰਾਤ ऑटोमेटिक इन ग्रिफों के ऊपर चढ़ जाएंगी। लो आपको दिखाते हैं हम। हे गिली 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 शो, आ चेक करो ਬਾਬਿਓ, क्या बात है। ਕਰੋ ਚੈੱਕ, ਕਲਰ ਚੈੱਕ ਕਰੋ ਕਿੰਨੇ ਸੋਹਣੇ ਨੇ, ਹਨਾ? ਡਿਜ਼ਾਈਨਿੰਗ ਹੈ। ਹਾਏ ਕਰ ਦੋ, ਹਾਏ ਹਾਏ ਕਰ ਦੋ, ਹਾਏ ਹਾਏ ਕਰੋ ਨਾ। ਤੇ ਜਿੰਨੀ ਵੀ ਇੱਥੇ ਪਬਲਿਕ ਜਾਊਗੀ, ਉਹਨਾਂ ਦੇ ਰਿਐਕਸ਼ਨ ਦਿਖਾਏ ਜਾਣਗੇ, ਸਭ ਨੂੰ ਵਿਸ਼ ਕੀਤਾ ਜਾਊਗਾ। ਅਹ ਰਕਸ਼ਾ ਬੰਧਨ, ਉਹ ਸੌਰੀ ਸੌਰੀ ਸੌਰੀ, ਕਿਆ ਸੀਗਾ, ਕਿਆ ਸੀਗਾ ਜੀ? ਮਹਾਸ਼ਿਵਰਾਤਰੀ।
ਨੀ ਮੁੰਡਾ ਸਿੱਧੂਆਂ ਦਾ, ਹਾਏ ਨੀ ਸਿੱਧੂਆਂ ਦਾ, ਹਾਂ ਸਿੱਧੂਆਂ ਦਾ ਅੱਗ ਕੱਢ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਬਲੌਗ ਸਟਾਰਟ ਹੋਣ ਲੱਗਿਆ ਹੈ ਪਿੰਡ ਜਗਤਪੁਰਾ, ਤੇ ਸਾਹਮਣੇ ਤੁਹਾਡੇ ਪਿੰਡ ਦਾ ਗੁਰਦੁਆਰਾ ਹੈ ਜੀ। ਤੇ ਇਹ ਗਲੀ ਆਪਣੇ ਘਰ ਵੱਲ ਜਾਂਦੀ ਹੈ ਜੀ। ਤੇ ਬਲੌਗ ਸਟਾਰਟ ਕੀਤਾ ਬਲਤਿੰਦਰ ਬਾਈ ਦੀ ਸ਼ਾਪ ਤੋਂ, ਤੇ ਤੁਸੀਂ ਦੇਖ ਹੀ ਸਕਦੇ ਹੋ ਮੋਬਾਈਲ ਹੱਬ ਤੋਂ। ਤੇ ਦੇਖਦੇ ਹਾਂ ਹੁਣ ਮਤਲਬ ਕਿ ਵੀਕਐਂਡ ਵਾਲੀ ਨਾਈਟ ਪਾਰਟੀ। ਤਾਂ ਉਹ ਸੌਰੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ। ਤੇ ਇਹ ਆਪਣੇ ਮਨੀਸ਼ ਭਾਜੀ ਦੇ ਬ੍ਰਦਰ ਨੇ, ਇਹ ਜੋ ਚਿੱਟਾ ਝੱਗਾ ਪਾਇਆ, ਢਿੱਡ ਡਰਮ ਵਰਗਾ ਲੈ ਰਹੇ ਨੇ, ਤੇ ਤੁਹਾਨੂੰ ਦਿਖਾਣੇ ਅੱਗੇ। ਬਾਕੀ
ਹੈ ਵੀ ਨਹੀਂ, ਤੂੰ ਕੀ ਦੱਸ ਰਿਹਾ ਯਾਰ।
ਬਾਕੀ ਜਿੱਦਾਂ ਵੀ ਗੱਲ ਬਣਦੀ ਹੈ, ਤੁਹਾਨੂੰ ਉੱਦਾਂ ਉੱਦਾਂ ਦਿਖਾਉਂਦੇ ਜਾਵਾਂਗੇ। ਹੋਰ ਸ਼ੇਰੋ, ਕਿਵੇਂ ਹੋ?
Hello guys.
ਹਾਏ ਗਾਇਸ। ਹੋ ਮਨੀਸ਼ ਭਾਈ, ਕਿਵੇਂ ਹੋ? ਤੁਹਾਨੂੰ ਹਾਲੇ ਮੈਂ ਬਾਹਰ ਦੱਸ ਕੇ ਹਟਿਆ ਕਿ ਜੋ ਪੁਨੀਤ ਭਾਜੀ ਜੋ ਪਤਾ ਹੈ, ਐਨੇ ਕੁ ਤੋਂ ਐਨੇ ਕੁ ਤੋਂ ਐਨੇ ਕੁ ਤੋਂ ਐਨੇ ਕੁ ਲੈ ਕੇ ਅੱਜ ਤੱਕ, ਫਿਰ ਇਹਨਾਂ ਨੇ ਕਿਹੜਾ ਗਾਣਾ ਗਾਣਾ ਸਟਾਰਟ ਫੀਲ ਕੀਤਾ, ਸਾਡੇ ਲੈਵਲ ਦੇ ਨੀ ਹਾਣ ਦੀਏ ਜਿਨ੍ਹਾਂ ਨਾਲ ਬਸ। ਹਾਂ ਜੀ, ਉਹ ਨਾ, ਹਾਂ, ਉਹ ਉਹ ਚੀਜ਼ ਹੈ ਜੀ ਇਹ। ਤੇ ਸਾਡੇ ਲੈਵਲ ਦੇ ਨਹੀਂ ਹਾਣ ਦੀ। ਇਹ ਲੈਵਲ ਤੁਹਾਨੂੰ ਦਿਖਾ ਦਿੰਦੇ ਆ। ਇਹ ਕੁਰਸੀ ਤੇ ਬੈਠੇ ਨੇ, ਉਹ ਸਾਈਕਲ ਦੀ ਵਾਲੀ ਕੁਰਸੀ ਤੇ ਬੈਠੇ ਨੇ। ਕਿਆ ਬਾਤ ਹੈ, ਕਿਆ ਬਾਤ ਹੈ, ਤਾੜੀਆਂ, ਕਿਆ ਬਾਤ ਹੈ। ਤਾਂ ਉਹ ਤੋਂ ਬਾਅਦ ਮਾਹੌਲ। अंकल जी, शिवरात्रि की आपको बहुत बहुत मुबारकें, शिव जी की भी। ਤੇ ਜਿੰਨੀ ਵੀ ਇੱਥੇ ਪਬਲਿਕ ਜਾਊਗੀ, ਉਹਨਾਂ ਦੇ ਰਿਐਕਸ਼ਨ ਦਿਖਾਏ ਜਾਣਗੇ, ਸਭ ਨੂੰ ਵਿਸ਼ ਕੀਤਾ ਜਾਊਗਾ। ਅਹ ਰਕਸ਼ਾ ਬੰਧਨ, ਉਹ ਸੌਰੀ ਸੌਰੀ ਸੌਰੀ, ਕਿਆ ਸੀਗਾ, ਕਿਆ ਸੀਗਾ ਜੀ? ਮਹਾਸ਼ਿਵਰਾਤਰੀ। Thank you ਜੀ, thank you. आज महाशिवरात्रि है जी, तुम देख ही रहे हो जी, शिव जी बस प्रकट होने लगे हैं। ए ए ए ए ए ओ बच गए, बच गए। बाकी यहाँ पे आप कैच कर ही सकते हो भाई उनसे। हाँ, अगर आप चाहते हो हिंदी में ब्लॉग चाहिए तो हम आप, आपके लिए हिंदी में ब्लॉग बनाएंगे। अगर आप चाहते हो मिक्सिंग ब्लॉग चाहिए, हम आपके हैं कौन? ਅਸੀਂ ਤੇਰੇ ਕੀ ਲੱਗਦੇ, ਅਸੀਂ ਤੇਰੇ ਤੇਰੇ ਕੀ ਲੱਗਦੇ। ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ ਸ਼ਿਵਰਾਤਰੀ ਦੀਆਂ। ਅੱਜ ਹੈ ਨਾਗ ਪੰਚਮੀ। ਓ ਸੌਰੀ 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 ਸੌਰੀ, ਅੱਜ ਹੈ ਭੋਲੇ ਕਾ ਦਿਨ ਜੀ। ਚਲੋ ਬਾਬੇ, ਹਾਸੀਆਂ ਖੇਡੀਆਂ। ਤੇ ਅੱਜ ਦਾ ਕਰਾਊਡ ਤੁਹਾਨੂੰ ਦਿਖਾਇਆ ਜਾਊਗਾ ਪੂਰਾ। ਇੱਥੋਂ ਜੇ ਜ਼ੂਮ ਕਰੀਏ ਤਾਂ ਪੂਰਾ ਕਸੌਲੀ ਵਾਲਾ ਮਾਲ ਰੋਡ ਹੈ ਜੀ ਇਹ ਜਗਤਪੁਰੇ ਦਾ।
ਇਹ ਜਗਤਪੁਰ ਦਾ ਮਾਲ ਰੋਡ ਹੈ। ਇੱਥੇ ਹਰੇਕ ਤਰ੍ਹਾਂ ਦਾ ਬੰਦਾ ਰਹਿੰਦਾ ਹੈ। ਜਿੰਨੀਆਂ ਕੰਟਰੀਆਂ ਨੇ ਪੂਰੇ ਵਰਲਡ ਦੇ ਵਿੱਚ, ਹਰੇਕ ਕੰਟਰੀ ਦਾ ਇੱਕ ਇੱਕ ਬੰਦਾ ਇੱਥੇ ਰਹਿੰਦਾ ਹੈ। ਤੇ ਦੂਜੀ ਗੱਲ, ਅੱਜ ਉਹ ਪੀਜ਼ੇ ਵਾਲਾ ਬਾਈ ਵੀ ਆ ਗਿਆ। ਪਹਿਲੇ ਬੰਦ ਸੀਗੀ ਸ਼ਾਪ ਤੇ ਇਹ ਵੀ ਆ ਗਿਆ, ਕਿਉਂਕਿ ਸ਼ਿਵਰਾਤਰੀ ਕਰਕੇ ਜਨਤਾ ਨੇ ਹੁਣ ਭੰਗ ਪੀਤੀ ਹੋਈ ਹੈ, ਭੁੱਖ ਇਹਨਾਂ ਦੀ ਲੱਗ ਰਹੀ ਹੈ, ਬੁੱਲ ਇਹਨਾਂ ਦੇ ਸੁੱਕਦੇ ਪਏ ਹੈ। ਇਸ ਕਰਕੇ ਪੀਜ਼ੇ ਵਾਲਾ ਨੇ ਆਪਣੀ ਸ਼ਾਪ ਓਪਨ ਕਰ ਲਈ ਹੈ। ਤਾਂ ਤੁਹਾਨੂੰ ਦਿਖਾਉਂਦੇ ਆ। ਇੱਕ ਗੱਲ ਅਸੀਂ ਇਗਨੋਰ ਕਰਤੀ ਸੀਗੀ ਤੇ ਬਾਈ ਕੋਲ ਸ਼ਿਵਰਾਤਰੀ ਦੀ ਕਿਸੇ ਮੈਂ ਕੋਰੀਅਰ ਮੰਗਾਇਆ ਸੀਗਾ ਤੇ ਕੋਰੀਅਰ 'ਚ ਕੁਝ ਮੰਗਵਾਇਆ ਸੀਗਾ, ਜੋ ਕਿ ਆਪਣੇ ਮੋਬਾਈਲ ਵਾਲੇ ਆਪਦੇ ਨਾਲ ਹੀ ਬਾਈ ਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੀ ਸ਼ਾਪ ਦਾ ਮੈਂ ਐਡਰੈਸ ਦਿੱਤਾ ਹੋਇਆ ਸੀਗਾ। ਤੇ ਸਾਡੀ ਅਮਾਨਤ ਕਹਿੰਦਾ ਪਈ ਹੈ ਵਾਈਟ ਲਫਾਫਾ, ਵਾਈਟ ਲਫਾਫਾ, ਵਾਈਟ ਲਫਾਫਾ, ਵਾਈਟ ਲਫਾਫਾ ਇਹ ਰਿਹਾ। ਆਹ ਚੈੱਕ ਕਰੋ, ਇਹ ਕੋਰੀਅਰ ਆਇਆ। Thank you ਬਾਈ ਤੇਰਾ ਬਹੁਤ ਬਹੁਤ, ਤੁਸੀਂ ਸਾਡੀ ਚੀਜ਼ ਰਿਸੀਵ ਕੀਤੀ। ਤੇ ਇਹ ਹੁਣ ਘਰ ਲੈ ਕੇ ਜਾਊਂਗੇ, ਫਿਰ ਦਿਖਾਊਂਗਾ ਤੁਹਾਨੂੰ ਇਹ ਬਈ ਕੀ ਹੈ ਇਹਦੇ ਚ। ਬਾਕੀ ਤੁਸੀਂ ਆਹ ਚੈੱਕ ਕਰੋ, ਕਰੋ ਹਿੱਸਾ ਚੈੱਕ ਕਰੋ, ਕਰੋ ਹਿੱਸਾ ਚੈੱਕ ਕਰੋ। ਕਿਉਂ ਬਾਕੀ ਤੁਸੀਂ ਜਾਣਦੇ ਹੋ। ਬਾਕੀ ਯਾਰ, ਬਾਕੀ ਸਾਡੀ ਕਿਸੇ ਨੂੰ ਗੱਲ ਛੂ ਕੇ ਲੰਘ ਗਈ ਹੈ। ਤੇ ਤੁਹਾਨੂੰ ਦਿਖਾਉਂਦੇ ਆ ਸ਼ਰਟਾਂ ਦੇ ਇੰਨੇ ਕਲਰ ਸੋਹਣੇ ਨੇ, ਲਹਿ ਰੱਬ ਦਾ ਨਾਮ ਬਾਬੇ। ਤੁਹਾਨੂੰ ਕਲਰ ਦਿਖਾਈਏ, ਇੰਨੇ ਸੋਹਣੇ ਨੇ, ਜੋ ਕਿ ਮੇਰੇ ਫੇਵਰਟ ਨੇ। ਤੇ ਆਹ ਚੈੱਕ ਕਰੋ, ਆਹ ਵੇਖੋ ਜੀ, ਤੁਹਾਨੂੰ ਇੱਕ ਜਾਦੂ ਦਿਖਾਉਂਦੇ ਆ। ਆਹ ਦੇਖੋ ਜੀ, ਤੁਹਾਨੂੰ ਇੱਕ ਜਾਦੂ ਦਿਖਾਉਂਦੇ ਆ। ਸਾਰੇ ਦੇਖੋ ਜੀ, ਇਹ ਸਟੈਂਡ ਖਾਲੀ ਨੇ, ਤੁਸੀਂ ਚੈੱਕ ਹੀ ਕਰ ਸਕਦੇ ਹੋ। ਤੇ ये भी हमारे में कोई कला होती है, हम चुटकी जब चुटकी बजाएंगे इनके आप इनके आप अपने आप टी शर्टें चढ़ जाएंगी। गौर कीजिए, सिर्फ एक ये कलाकारी है, तुम्हें कलाकारी दिखाई जा रही है, जो कि देखो सारे हैंगर टंगे ने, कोई कपड़ा नहीं है आ, आगे पीछे आप देख ही सकते हो। तीन गिनने पर ये सारे अपने आप लाइन वाइज चेक में फॉर्मल सब शर्टें ऑटोमेटिक इन ग्रिफों के ऊपर चढ़ जाएंगी। लो आपको दिखाते हैं हम। हे गिली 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 शो, आ ਚੈੱਕ ਕਰੋ ਬਾਬਿਓ, ਕੀ ਬਾਤ ਹੈ। ਕਰੋ ਚੈੱਕ, ਕਲਰ ਚੈੱਕ ਕਰੋ ਕਿੰਨੇ ਸੋਹਣੇ ਨੇ, ਹਨਾ? ਡਿਜ਼ਾਈਨਿੰਗ ਹੈ ਤੇ ਹਰੇਕ ਤਰ੍ਹਾਂ ਦਾ, ਜੇ ਤੁਸੀਂ ਵੇਖਿਆ ਜਾਵੇ ਹਰੇਕ ਤਰ੍ਹਾਂ ਦਾ, ਕਹਿਣ ਦਾ ਮਤਲਬ ਇੱਥੇ ਸ਼ਰਟ, ਟੀ-ਸ਼ਰਟਾਂ ਨੇ, ਲੋਅਰਾਂ ਨੇ। ਬਾਕੀ ਵੀਰ ਨੇ ਜਿੰਨੇ ਵੀ ਇੱਥੇ ਕਲਰ ਲਾਏ ਹੋਏ ਨੇ, ਇਹਨਾਂ ਕਲਰਾਂ ਚੋਂ ਮੇਰਾ ਜੀ ਇਹ ਤਾਂ ਕਹਿ ਨਹੀਂ ਰਿਹਾ ਵੀ ਮੈਂ ਆਹ ਲੈ ਲਾਂ, ਆਹ ਲੈ ਲਾਂ, ਬਟ ਰਿਐਲਿਟੀ 'ਚ ਕਲਰ ਵੇਖ ਕੇ ਕਹਿ ਰਿਹਾ ਜੀ ਮੈਂ ਪੰਜ ਦੀਆਂ ਪੰਜਾਂ ਸ਼ਰਟਾਂ ਮੈਂ ਬਾਏ ਕਰ ਲਵਾਂ। ਬਾਕੀ ਤੁਸੀਂ ਵੀ ਵੇਖੋ ਬਈ, ਐਨ ਗੱਲਬਾਤ ਹੈ ਪੂਰੀ ਓਕੇ। ਤੇ ਬਾਕੀ ਦੇਖਿਆ, ਇਹ ਕਲਾਕਾਰੀ ਹੈ ਜੀ। ਤੁਸੀਂ ਉਹ ਸੌਰੀ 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 ਸੌਰੀ, ਪਾਏ ਕਰਾਂ। ਹਾਂ ਹਾਂਜੀ, ਇੱਕ ਚੀਜ਼ ਅਸੀਂ ਭੁੱਲ ਗਏ ਸੀਗੇ, ਜੋ ਕਿ ਆਪਣੀ ਸ਼ਾਪ ਦੇ ਨਾਲ ਇੱਕ ਮੁੰਡੇ ਨੇ ਨਵਾਂ ਕੰਮ ਸ਼ੁਰੂ ਕੀਤਾ ਹੈ। ਹੈਗਾ ਹਾਈ ਬੋਲ ਦੋ ਹਾਏ। ਤੇ ਇੱਕ ਵਾਰ ਬਾਈ ਕੋਲ ਜ਼ਰੂਰ ਆਇਓ, ਹਲੇ ਉਹਦੀ ਉਮਰ ਛੋਟੀ ਹੈ। ਸਪਰਿੰਗ ਰੋਲ, ਮੋਮੋਜ਼, ਸੌਸਸ ਨੇ ਤੇ ਇੱਧਰ ਵੀ ਇਹਨੇ ਰੱਖੇ ਹੋਏ ਨੇ ਮੋਮੋਜ਼। ਤੇ ਬਾਕੀ ਬਰਥਡੇ ਦਾ ਕੋਈ ਵੀ ਸਮਾਨ ਲੈਣਾ ਚਾਹੁੰਦੇ ਹੋ, ਅਸੈਸਰੀ ਵਗੈਰਾ, ਕੱਪ, ਗਲਾਸ, ਉਹ ਸਭ ਕੁਝ ਇੱਥੇ ਅਵੇਲੇਬਲ ਨੇ। ਤੇ ਤੁਸੀਂ ਚੈੱਕ ਹੀ ਕਰ ਸਕਦੇ ਹੋ ਕੜਾਹੀ ਦੇ ਵਿੱਚ ਕਿ ਮੋਮੋਸ ਨਹੀਂ, ਸੌਰੀ, ਸਪਰਿੰਗ ਰੋਲ ਫਰਾਈ ਕੀਤੇ ਜਾ ਰਹੇ ਹੈ। ਤੇ ਇਹ ਧਰਤ ਧਰਤ ਆਪਣੇ ਕੱਪੜੇ ਵਾਲੀ ਸ਼ਾਪ ਦੇ ਜੋ ਓਨਰ ਨੇ। ਤੇ ਉਹ ਤੋਂ ਬਾਅਦ ਅੱਗੇ ਕੀ ਸਟੈਪ ਚੱਕਦੇ ਤੁਹਾਨੂੰ ਅਸੀਂ ਇਹਦੇ 'ਚ ਦਿਖਾਵਾਂਗੇ। ਇੰਨੇ ਹਾਲ ਅਸੀਂ ਸਪਰਿੰਗ ਰੋਲ ਖਾ ਲਈਏ। सर, आप थोड़ा चेक करा सकते हो कौन से वेज है, नॉन वेज है सर मोमोज ये?
ਵੈਜ ਹੈਗੇ।
ਓਕੇ ਓਕੇ, ਇਹ ਵਧੀਆ ਗੱਲ ਹੈ, ਬਾਈ ਨੇ ਸਭ ਕੁਝ ਵੈਜ ਰੱਖਿਆ ਹੋਇਆ, ਨੌਨ ਵੈਜ ਨਹੀਂ ਰੱਖਿਆ ਹੋਇਆ। ਤੇ ਬਾਕੀ ਤੁਸੀਂ ਕਰਾਊਡ ਚੈੱਕ ਕਰੋ ਜਗਤਪੁਰੇ ਦਾ। ਇੱਥੇ ਹਰੇਕ ਕੰਟਰੀ ਦਾ ਬੰਦਾ ਰਹਿੰਦਾ, ਜਿੰਨੇ ਵਰਲਡ 'ਚ ਕੰਟਰੀਆਂ ਨੇ, ਹਰੇਕ ਕੰਟਰੀ ਦਾ ਤੁਹਾਨੂੰ ਇੱਕ ਬੰਦਾ ਇੱਥੇ ਜਗਤਪੁਰੇ 'ਚ ਮਿਲੇਗਾ। ਤੇ ਦੂਜੇ ਨੰਬਰ ਤੇ ਸਾਰਿਆਂ ਨੂੰ ਅੱਜ ਨਾਗ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੌਰੀ ਸੌਰੀ ਸੌਰੀ, ਨਾਗ ਪੰਚਮੀ ਨਹੀਂ, ਅੱਜ ਸ਼ਿਵਰਾਤਰੀ ਦੀਆਂ। ਅੱਜ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਸ਼ਿਵ ਜੀ ਨੇ ਸਾਰਾ ਕੁਝ ਕੱਢ ਦੇਣਾ ਬਾਹਰ, ਭੁੰਡੀਆਂ, ਮੱਛਰ, ਕੱਛੂ, ਡੱਡੂ, छिपकलियाँ, शिव जी महाराज अब सब कुछ छोड़ देंगे। जो कि गर्मियों में सबसे ज़्यादा हमें तंग करने वाली चीज़ क्या है, आपको पता है ना? मच्छर, मच्छर, मच्छर। जो आज से उनके जेल वाले गेट खुल चुके हैं और ये रिएक्शन पब्लिक को तंग करने के लिए रात को सोने नहीं देते। तो फिर से सबको शिव जी, हाँ, शिव जी महाराज जी सबको शिवरात्रि की बहुत बहुत मुबारकें। और उसके बाद आगे हम कहाँ जाते हैं तो आपको बताया जाएगा। सॉरी, ਹਿੰਦੀ ਪੰਜਾਬੀ ਵਿੱਚ ਮਿਕਸ ਹੋ ਗਈ ਹੈ। ਤੇ ਸਾਹਮਣੇ ਡਾਕਟਰ ਵੀ ਹੈ। ਭੰਗ ਦੇ ਪਕੌੜੇ ਖਾ ਕੇ ਜੇ ਘਬਰਾਹਟ ਹੁੰਦੀ ਹੋਵੇ, ਜੇ ਡਰ ਲੱਗਦਾ ਹੋਵੇ, ਡਾਕਟਰ ਵੀ ਕੋਲ ਹੈ, ਬੇਫਿਕਰ ਹੋ ਕੇ ਕੰਮ ਚੱਕ ਕੇ ਰੱਖੋ ਬਾਬਿਓ। ਠੀਕ ਹੈ ਜੀ, ਬਾਕੀ ਮਿਲਦੇ ਆ ਤੁਹਾਨੂੰ। ਆਪਣਾ ਘੋੜਾ ਖੜਿਆ ਹੋਇਆ ਹੈ, ਆਪਣਾ ਘੋੜਾ ਇਹ ਕਰੀਏ ਜ਼ੂਮ, ਇਹ ਆ ਰਿਹਾ, ਆ ਆਪਣਾ ਘੋੜਾ ਖੜਿਆ ਹੋਇਆ। ਤੇ ਇੱਥੇ ਕੇਕ ਮਿਲਦਾ ਜੀ ਓਮ ਬੇਕਰਸ, ਉਸ ਤੋਂ ਬਾਅਦ ਅਮੂਲ ਸਵੀਟਸ, ਮਤਲਬ ਕਿ ਹਰੇਕ ਚੀਜ਼ ਮਿਲੂਗੀ ਤੁਹਾਨੂੰ। ਇਹ ਇੱਦਾਂ ਦੀ ਕੋਈ ਚੀਜ਼ ਨਹੀਂ ਹੈ ਵੀ ਜਿਹੜੀ ਤੁਹਾਨੂੰ ਜਗਤਪੁਰੇ 'ਚ ਨਾ ਮਿਲੇ। ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਅੱਗੇ ਕੀ ਬਣਦਾ। ਆਹ ਦੇਖੋ ਜੀ, ਸਾਡੇ ਪਿੰਡ 'ਚ ਕੁੱਤੇ ਵੀ ਰਹਿੰਦੇ ਆ। हाँ जी, जैसे आपको बताया बताया गया था कि हमारे मुख्य मेहमान आ चुके हैं, मुख्य मेहमान हमारे आ चुके हैं। वो थोड़ा भी कपड़े चेंजिंग करने गए हैं और इनको जो सा रूम दिया गया है तो आपको दिखाया जाएगा अभी।
जिनकी आपको वेट थी तो वो आप वेट ख़त्म कर सकते हो। तो जिनको विजिट किया था, यहाँ पे बुलाया गया था, तो अपने चेंजिंग रूम में आए हैं। और रूम पता नहीं कौन सा है सर, वो रूम कौन सा उनका चेंजिंग वाला, इधर ही इधर ही आए थे सर वो। और फिलहाल वो हमें दिख नहीं रहे हैं। चलो जैसे भी आते हैं हम आपको अपडेट देंगे। फिलहाल वो थोड़े कपड़े चेंज करने गए हैं। जब भी वो ड्रेस चेंज कर लेंगे तो आपको री री हाँ मतलब दिखाया जाएगा कि हमारे जो मेन ओनर्स हैं वो यहाँ पे पहुँच चुके हैं। कृपया करके तो ध्यान दीजिए, हम्म तंबाकू जानलेवा है, कृपया धूम्रपान ना करें। और भाई जी, भाई जी हेलो, हाय कर दो, हाय हाय कर दो, हाय हाय करो ना। ਆ ਦੇਖੋ ਜੀ, ਸ਼ਿਵ ਜੀ ਦਾ ਕੱਟੜ ਫੈਨ ਹੈ ਇਹ, ਜੋ ਕਿ ਜਾ ਰਿਹਾ ਪੂਰੀ ਮਸਤੀ ਦੇ ਵਿੱਚ। ਬਾਕੀ ਸਟਾਈਲ ਚੈੱਕ ਕਰੋ ਤੁਰਨ ਦਾ ਸਕਦੇ ਹੋ, ਜਿਵੇਂ ਕਿ ਅਬੇ ਹੁਣੇ ਮੇਰੇ ਫੈਨ ਆਏ ਸੀਗੇ, ਮੇਰਾ ਫੈਨ ਮੇਰੇ ਵਾਸਤੇ ਬਰਫੀ ਲੈ ਕੇ ਆਇਆ ਸੀ। ਮੇਰਾ ਫੈਨ ਦੋ ਬਰਫੀਆਂ ਦੇ ਕੇ ਗਿਆ ਮੈਨੂੰ ਤੇ ਕਹਿੰਦਾ ਕੁਝ ਕਰਨੇ ਸੇ ਪਹਿਲੇ ਮੀਠਾ ਹੋ ਜਾਏ, ਤਾਂ ਮਿੱਠੇ 'ਚ ਅਸੀਂ ਬਰਫੀਆਂ ਮੰਗਾ ਲਈਆਂ ਨੇ ਤੇ ਅਸੀਂ ਦੋਨੇ ਸ਼ੇਅਰ ਕਰਾਂਗੇ। ਆ ਲਓ, ਇਹ ਰਸਤੇ 'ਤੇ ਰਿਸ਼ਤੇਦਾਰ ਮਿਲ ਗਿਆ, ਡੱਬੇ ਹੀ ਖੋਲ ਲਿਆ ਮਠਿਆਈ ਦਾ। ਮੈਂ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਆ ਚੈੱਕ ਕਰ ਸਕਦੇ ਹੋ ਤੁਸੀਂ, ਇਹ ਬਰਫੀ ਹੈ ਜੀ, ਤੁਸੀਂ ਤਾਂ ਕਦੇ ਦੇਖੀ ਨਹੀਂ ਹੋਣੀ। ਇਹ ਬਰਫੀ ਹੈ ਜੀ, ਤੁਸੀਂ ਤਾਂ ਕਦੇ ਖਾਧੀ ਨਹੀਂ ਹੋਣੀ। ਤੇ ਦਿਖਾਣੇ ਆ ਦੇਖੋ ਜੀ, ਇਹ ਸਾਡੇ ਰਵਾਨਾ ਹੋ ਚੁੱਕੀ ਹੈ ਬਰਾਤ। ਪਰ ਤੁਸੀਂ ਚੈੱਕ ਦੇਖ ਹੀ ਸਕਦੇ ਹੋ, ਬਰਾਤ ਇੱਥੋਂ ਰਵਾਨਾ ਹੋ ਚੁੱਕੀ ਹੈ, ਜੋ ਕਿ ਪਿੰਡ ਜਗਤਪੁਰੇ ਦੇ ਵਿੱਚ ਗੁਰਦੁਆਰੇ ਨੂੰ ਕ੍ਰੋਸ ਕਰਦੀ ਹੋਈ ਮੇਰੇ ਘੋੜੇ ਦੇ ਵੱਲ ਥੋੜੀ ਜਿਹੀ ਨਾਲ ਚਲੇ ਗਈ ਆ। ਬਾਕੀ ਤੁਹਾਨੂੰ ਚੈੱਕ ਹੀ ਕਰ ਸਕਦੇ ਹੋ ਤੁਸੀਂ ਬਈ ਡੋਲੀ ਤੋਰਤੀ ਹੈ, ਹੁਣ ਖੜਦੁੰਮ ਵੱਢਾਂਗੇ ਜੀ ਪੂਰਾ। ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਸਾਡੇ ਜਿਹੜੇ ਮੁੱਖ ਮਹਿਮਾਨ ਆ ਚੁੱਕੇ ਆ, ਉਹ ਚੇਂਜਿੰਗ ਰੂਮ ਦੇ ਵਿੱਚ ਗਏ ਸੀਗੇ ਤੇ ਉਹਨਾਂ ਨੂੰ ਆਪਣਾ ਇੱਕ ਸਾਥੀ ਬੁਲਾਉਣ ਵਾਸਤੇ ਗਿਆ ਕਿ ਸਰ ਆ ਤੁਹਾਡੀ ਬਾਹਰ ਮਾਰਕੀਟ ਦੇ ਵਿੱਚ ਵੇਟ ਕੀਤੀ ਜਾ ਰਹੀ ਹੈ, ਵੀ ਤੁਸੀਂ ਜਲਦ ਤੋਂ ਜਲਦ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਬਾਕੀ ਹਲੇ हाँ बेटा आ नहीं रहा, भगा दे उसको, इधर को भगा दे, क्या तेरे को आगे बुला रहे हैं सब। ਚੈੱਕ ਕਰੋ ਜੀ, ਉਹਨੂੰ ਆ ਨਹੀਂ ਰਿਹਾ ਜੀ ਹਲੇ, ਕਹਿੰਦਾ ਉਹਦੇ ਕੋਲ ਟਾਈ ਨਹੀਂ ਬਣੀ ਤੇ ਹਲੇ ਯਾਰ ਉਹ ਟਾਈ ਲਾ ਰਿਹਾ, ਟਾਈ ਨਹੀਂ ਬਣੀ ਹੈ ਤਾਂ ਤਿਆਰ ਹੋ ਰਿਹਾ ਉਹ। ਤੇ ਬਾਕੀ ਚੈੱਕ ਕਰ ਹੀ ਸਕਦੇ ਹੋ ਤੁਸੀਂ ਅੱਜ ਦਾ ਵਿਊ। ਲੋ ਜੀ, ਤੇ ਕੋਈ ਮੇਰਾ ਵੀਰ ਦੱਸ ਸਕਦਾ ਇਹ ਬੋਤਲ ਦੇ ਵਿੱਚ ਕੀ ਹੋ ਸਕਦਾ ਹੈ? ਇਹ ਬੋਤਲ ਦੇ ਵਿੱਚ ਕੀ ਹੋ ਸਕਦਾ ਹੈ, ਕੋਈ ਦੱਸ ਸਕਦਾ?
ਜੋ ਦੱਸ ਦੇਗਾ ਇਸ ਬੋਤਲ ਦੇ ਵਿੱਚ ਕੀ ਹੈ, ਤੇ ਉਹਨਾਂ ਨੂੰ ਖੜੇ ਪੈਰ ਖੜੇ ਪੈਰ ਹੀ ਖੜੇ ਪੈਰ ਹੀ ਨਵੀਂ ਪਾਣੀ ਦੀ ਬੋਤਲ ਦਵਾਈ ਜਾਊਗੀ। ਬਾਬਿਓ ਤਾੜੀਆਂ। ਬਾਕੀ ਸਾਡੇ ਨਰੂਲਾ ਸਾਹਿਬ ਨੇ, ਜੋ ਕਿ ਪੁਰਾਣੇ ਖੁੰਡ ਨੇ, ਕਾਫੀ ਸਮੇਂ ਤੋਂ ਜਗਤਪੁਰ 'ਚ ਮਾਰਕੀਟ 'ਚ ਬੈਠੇ ਹੋਏ ਨੇ। ਮੈਨੂੰ ਮੈਂ ਉਹਨਾਂ ਨੂੰ ਵੇਖ ਵੇਖ ਕੇ ਮੈਂ ਵੱਡਾ ਹੋ ਗਿਆ। ਘੱਟੋ ਘੱਟ ਉਹਨਾਂ ਨੂੰ ਪੰਦਰਾਂ ਸਾਲ ਹੋ ਗਏ ਨੇ ਜਗਤਪੁਰ ਇਹਨਾਂ ਨੇ ਸ਼ੌਪ ਕੀਤੀ ਹੋਈ ਹੈ ਇਹਨਾਂ। ਹਾਂ, ਇਹ ਨਰੂਲਾ ਭਾਜੀ ਨੇ। ਸਰ, ਆਪਕੋ ਸ਼ਿਵਰਾਤਰੀ ਕੀ ਬਹੁਤ ਬਹੁਤ ਮੁਬਾਰकें और आपकी ਫੈਮਿਲੀ को भी। ਇਹਨੇ ਦਾਰੂ ਪੀਤੀ ਹੋਈ ਹੈ, ਇਹ ਸੈੱਟ ਪੂਰਾ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ ਮੈਂ ਕਿੱਧਰ ਨੂੰ ਜਾਣਾ ਹੈ। ਤੇ ਬਾਕੀ ਚੈੱਕ ਹੀ ਕਰ ਸਕਦੇ ਹੋ ਤੁਸੀਂ। ਬਾਕੀ ਅੱਗੇ ਜੋ ਵੀ ਰਿਵਿਊ ਹੁੰਦਾ, ਕਿਤੇ ਅਸੀਂ ਘੁੰਮਣ ਜਾਣਾ, ਤੁਹਾਨੂੰ ਅੱਗੇ ਚੈੱਕ ਕੈਚ ਕਰਾਇਆ ਜਾਊਗਾ। ਤੇ ਫਿਲਹਾਲ ਤਾਂ ਹਲੇ ਮੈਂ ਇੱਥੇ ਵੇਟ ਕਰਦਾ ਪਿਆ ਕਿਸੇ ਦੀ। ਵੇਟ ਕਰਨ ਤੋਂ ਬਾਅਦ, ਫ੍ਰੀ ਹੋਣ ਤੋਂ ਬਾਅਦ ਤੁਹਾਨੂੰ ਅੱਗੇ ਦਾ ਕਰਾਊਡ ਦਿਖਾਇਆ ਜਾਊਗਾ। ਤੇ ਇਹ ਬੱਚਾ ਹੈ, ਇਹ ਜਗਤਪੁਰ में रहते हो आप सर? ये जगतपुर से रहता। क्या लेकर आया तू? क्या बात है, क्या बात है। थोड़ी इनके बारे में जानकारी दे सकते हो आप? आप सरसों का तेल लेके आए हो ये? हाँ, क्या भांग वाले पकौड़े बनाएंगे आज? क्या बात है। ये ये क्या है पता है? ये बताने वाले को ना सौ रुपये इनाम है। इसमें क्या है? तेरे पास तो ऑयल है, तेल है, मेरे पास बॉटल है। ਤਾਂ ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਇਹ ਜਗਤਪੁਰ ਵਾਲਾ ਜਿੱਦਾਂ ਕੁੱਲੂ ਮਨਾਲੀ ਮਾਲ ਰੋਡ ਘੁੰਮਣ ਵਾਸਤੇ ਆ, ਸ਼ਿਮਲੇ ਚ ਮਾਲ ਰੋਡ ਘੁੰਮਣ ਵਾਸਤੇ ਆ, ਉਵੇਂ ਹੀ ਜਗਤਪੁਰੇ ਚ ਇਹ ਜਗਤਪੁਰੇ ਦਾ ਮਾਲ ਰੋਡ ਹੈ ਜੀ। ਮਤਲਬ ਕਿ ਇੱਥੇ ਵਿਊ ਚੈੱਕ ਕਰੋ, ਸ਼ਾਮ ਨੂੰ ਇੱਥੇ ਪੂਰੀ ਰੌਣਕ ਲੱਗਦੀ ਹੈ। ਤੁਹਾਨੂੰ ਮੈਂ ਜ਼ੂਮ ਕਰਕੇ ਥੋੜਾ ਜਿਹਾ ਵਿਊ ਚੈੱਕ ਕਰਾਉਣਾ ਬਈ, ਆਹ ਚੈੱਕ ਕਰੋ। ਇਹ ਮਾਰਕੀਟ ਕਹਿਣ ਦਾ ਮਤਲਬ ਮਾਲ ਰੋਡ ਵਾਂਗੂ ਸਜੀ ਹੁੰਦੀ ਹੈ ਪੂਰੀ। ਤੇ ਆਹ ਚੈੱਕ ਕਰੋ, ਇਹ ਕੋਟ ਪੈਂਟ ਨਾਲ ਜੱਚਦੇ ਆਣੀ ਤੇਰੇ ਸੂਟ ਝਾਂਜਰਾਂ ਵਾਲੇ। ਉਹ ਮੁੰਡੇ ਤੇ ਗਾਣਾ ਹੀ ਵੱਜਦਾ ਸੀਗਾ ਕੋਟ ਪੈਂਟ ਵਾਲੇ ਤੇ। ਤੇ ਇਹ ਆਪਣਾ ਕਾਲਾ ਘੋੜਾ ਖੜਿਆ ਹੋਇਆ, ਚੈੱਕ ਕਰ ਹੀ ਸਕਦੇ ਹੋ। ਤੇ ਅੱਗੇ ਜੋ ਵੀ ਰਿਵਿਊ ਹੁੰਦਾ ਤੁਹਾਨੂੰ ਦੱਸਦੇ ਆ, ਫਿਰ ਜਾ ਕੇ ਮਿਲਦੇ ਆ ਬਈ ਅਸੀਂ ਕਿੱਥੇ ਜਾਣਾ। ਉਹ ਸ਼ਿਵਰਾਤਰੀ ਵਾਲਿਓ, ਉਹ ਸ਼ਿਵਰਾਤਰੀ ਵਾਲਿਓ।